ਅੱਜ ਦੀ ਵੀਡੀਓ ਨਾ ਸਕਿਪ ਕਰਨ ਵਾਲੀ ਆ ਤੇ ਨਾ ਵੀਡੀਓ ਇਗਨੋਰ ਕਰਨ ਵਾਲੀ ਆ। Italy ਵਿੱਚ ਰਹਿੰਦੇ ਜਾਂ Italy ਆਉਣ ਵਾਲੇ ਹਰ ਇੱਕ ਪੰਜਾਬੀ ਭੈਣ ਭਰਾ, ਚਾਹੇ ਉਹ ਬੱਚਾ ਹੋਵੇ, ਇਹ ਵੀਡੀਓ ਸਾਰਿਆਂ ਲਈ ਦੇਖਣੀ ਬਹੁਤ ਜ਼ਰੂਰੀ ਆ। Italy ਦੇ ਸ਼ਹਿਰ ਕਤਾਨੀਆ ਦੇ ਵਿੱਚ ਇੱਕ ਵਿਅਕਤੀ ਦੇ ਨਾਲ ਧੱਕਾ ਹੋਇਆ ਤੇ ਉਸ ਵਿਅਕਤੀ ਤੋਂ ਚੌਵੀ ਚੌਵੀ ਘੰਟੇ ਕੰਮ ਕਰਾਇਆ ਜਾਂਦਾ ਸੀ ਤੇ ਇੱਕ ਤੋਂ ਡੇਢ ਯੂਰੋ ਉਸ ਵਿਅਕਤੀ ਨੂੰ ਦਿੱਤੇ ਜਾਂਦੇ ਸੀ। ਤੇ ਜਦੋਂ ਇਸ ਖਬਰ Italy ਗਵਰਨਮੈਂਟ ਤੱਕ ਪਤਾ ਲੱਗੀ ਤਾਂ Italy ਦੀ ਗਵਰਨਮੈਂਟ ਨੇ ਇਹ 'ਤੇ ਤੁਰੰਤ ਐਕਸ਼ਨ ਲਿਆ ਤੇ ਉਸ ਬੰਦੇ ਨੂੰ ਗ੍ਰਿਫਤਾਰ ਕਰ ਲਿਆ। ਤੇ ਗਵਰਨਮੈਂਟ ਨੇ ਹੋਰ ਵੀ ਕਿਹੜੇ ਕਿਹੜੇ ਰੂਲ ਕਹੇ ਹੈਗੇ, ਅੱਜ ਦੀ ਵੀਡੀਓ ਵਿੱਚ ਦੱਸੂਗੀ। ਸੋ Real Story ਆ ਇਹ, ਇਹਨੂੰ ਕੋਈ ਫੇਕ ਨਾ ਸਮਝਿਓ ਤੇ ਕੋਈ ਇਹ ਨਾ ਕਵੇ ਇਹ ਵਿਊ ਲੈਣ ਦੇ ਲਈ ਕਰਦੀ। ਸੋ ਜਿਨ੍ਹਾਂ ਨੂੰ ਇਹ ਲੱਗੋ ਲੱਗਦਾ ਵੀ ਵਿਊ ਦੇ ਲਈ ਕਰਦੀ ਆ, ਮੈਂ ਸਾਹਮਣੇ ਸਕਰੀਨਸ਼ਾਟ ਲਗਾਇਆ, ਜਿਹੜੀ ਖਬਰ ਲੱਗੀ ਆ ਸਤਾਨੇਰੀ ਇਨ ਇਤਾਲੀਆ ਦੇ ਵਿੱਚ ਨਿਊਜ਼ਪੇਪਰ ਦੇ ਵਿੱਚ, ਤੁਸੀਂ ਜਾ ਕੇ ਦੇਖ ਸਕਦੇ ਹੋ। ਤੁਸੀਂ ਗੂਗਲ ਤੇ ਜਾ ਕੇ ਵੀ ਇਹ ਵੈਬਸਾਈਟ ਸਰਚ ਕਰ ਸਕਦੇ ਹੋ। ਇਹ ਜਿਹੜੇ ਸਤਾਨੇਰੀ ਆਪਾਂ Italy ਦੇ ਵਿੱਚ ਰਹਿੰਦੇ ਆ, ਇਹ ਜਿਹੜੇ ਨਵੇਂ ਕਾਨੂੰਨਾਂ ਦੇ ਸਾਡੇ ਹੱਕਾਂ ਦੇ ਲਈ ਤੇ ਇਹ ਸਾਰੀਆਂ ਇਨਫੋਰਮੇਸ਼ਨ ਸਭ ਤੋਂ ਪਹਿਲਾਂ ਦਿੰਦੇ ਆ। ਸੋ ਤੁਸੀਂ ਜਾ ਕੇ ਦੇਖ ਸਕਦੇ ਆ। ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ YouTube channel ਤੇ Learn Italian with European Punjabi. Channel ਤੇ ਪਹਿਲੀ ਵਾਰੀ ਆਏ ਹੋ ਤਾਂ ਜਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ। ਗਾਇਜ਼, ਅੱਜ ਦੀ ਵੀਡੀਓ ਜਿਹੜੀ ਹੈਗੀ ਹੈ ਇਹ ਇਹ ਤੁਹਾਡੇ ਸਾਰਿਆਂ ਦੇ ਲਈ ਅਵੇਅਰਨੈਸ ਦੇ ਤੌਰ ਤੇ ਮੈਂ ਬਣਾਉਣ ਲੱਗੀ ਆ, ਰਿਐਲਿਟੀ ਆ, ਰੀਅਲ ਵੀਡੀਓ ਆ। ਸੋ ਮੈਂ ਤੁਹਾਨੂੰ ਹੁਣ ਪੂਰੀ ਖਬਰ ਦੱਸਦੀ ਆ ਵੀ ਹੋਇਆ ਕੀ ਸੀਗਾ। ਇਹ ਜਿਹੜੀ ਇਹ ਖਬਰ ਹੈਗੀ Italy ਦੇ ਸਿਸਲੀ ਦੇ ਵਿੱਚ ਹੋਇਆ ਤੇ Italy ਦੇ ਸਿਸਲੀ ਦੇ ਵਿੱਚ ਜੋ ਵੀ ਕੁਝ ਹੋਇਆ, ਉਹ ਸਿਰਫ ਇਹ ਤਿੰਨ ਲੋਕਾਂ ਦੀ ਆਪਾਂ ਗ੍ਰਿਫਤਾਰੀ ਨਹੀਂ ਕਹਿ ਸਕਦੇ, ਇਹ ਕਹਿ ਸਕਦੇ ਇੱਕ ਕਾਲਾ ਸੱਚ ਸਾਹਮਣੇ ਆਇਆ ਵੀ ਜਿਹੜਾ ਖੇਤਾਂ ਦੇ ਵਿੱਚ ਖੇਤੀ ਕਰਦੇ ਕਰਦੇ ਮਜ਼ਦੂਰਾਂ ਦੇ ਨਾਲ ਧੱਕਾ ਕੀਤਾ ਜਾਂਦਾ, ਚਾਹੇ ਉਹ ਪੈਸੇ ਨੂੰ ਲੈ ਕੇ ਹੋਵੇ, ਚਾਹੇ ਉਹਨਾਂ ਦੇ ਰਹਿਣ ਸਹਿਣ ਢੰਗ ਨੂੰ ਲੈ ਕੇ ਹੋਵੇ, ਚਾਹੇ ਪੇਪਰਾਂ ਨੂੰ ਲੈ ਕੇ ਹੋਵੇ, ਚਾਹੇ ਉਹਨਾਂ ਨੂੰ ਦਿਮਾਗੀ ਪਰੇਸ਼ਾਨੀ ਦਿੱਤੀ ਜਾਂਦੀ ਆ, ਹਰੇਕ ਤਰੀਕੇ ਦੇ ਨਾਲ ਜੋ ਵੀ ਖੇਤਾਂ ਦੇ ਵਿੱਚ ਲੋਕਾਂ ਦੇ ਨਾਲ ਧੱਕਾ ਕੀਤਾ ਜਾਂਦਾ, ਸੋ ਸਾਰਾ ਕਾਲਾ ਸੱਚ ਗਵਰਨਮੈਂਟ ਨੂੰ ਪਤਾ ਲੱਗਿਆ ਹੈਗਾ ਆ। ਸੋ ਜੇ ਤੁਹਾਡੇ ਨਾਲ ਵੀ ਕੁਝ ਵੀ ਇੱਦਾਂ ਦਾ ਹੁੰਦਾ, ਸੋ ਤੁਸੀਂ ਵੀ ਆਪਣੇ ਨੇੜੇ ਤੇ ਜਾ ਕੇ ਸੀ ਜੀ ਐਲ ਦਫ਼ਤਰ, ਗੁਆਰਦਾ ਦੀ ਫਰੈਂਸਾ, ਜਿੱਥੇ ਵੀ ਮਰਜ਼ੀ ਜਾ ਕੇ ਆਪਣੀ ਐਪਲੀਕੇਸ਼ਨ ਦਿਓ, ਉਹਨਾਂ ਨੂੰ ਦੱਸੋ ਵੀ ਸਾਡੇ ਨਾਲ ਆਹ ਕੁਝ ਹੋ ਰਿਹਾ ਆ, ਆਪਣੀ ਅਵੇਅਰਨੈਸ ਅੱਗੇ ਲੈ ਕੇ ਆਓ, ਠੀਕ ਆ। ਸੋ ਹੁਣ ਆਪਾਂ ਗੱਲ ਕਰਦੇ ਹਾਂ ਜਿਹੜੀ ਇਹ ਖਬਰ ਦੀ ਵੀ ਕਿਹੜੇ ਕਿਸ ਬੰਦੇ ਦੇ ਨਾਲ ਕੀ ਕੁਝ ਹੋਇਆ। ਸੋ ਇਹ ਸਾਰਾ ਪੂਰਾ ਮਾਮਲਾ ਕੀ ਹੈ? ਇਹ ਮਾਮਲਾ ਉਦੋਂ ਸਾਹਮਣੇ ਆਇਆ ਜਦੋਂ ਇੱਕ ਸਾਡੇ ਵਰਗਾ ਇੱਕ ਭਰਾ Italy ਦੇ ਵਿੱਚ ਰੋਜੀ ਰੋਟੀ ਕਮਾਉਣ ਦੇ ਲਈ ਆਇਆ ਤੇ ਉਹ ਬੰਦਾ ਇੱਕ ਦਿਨ ਥੱਕਿਆ ਹਾਰਿਆ, ਇੱਕ ਦਿਨ ਉਹਨੇ ਇੰਨੀ ਹਿੰਮਤ ਜਟਾਈ, ਉਹਦੇ ਨਾਲ ਜੋ ਵੀ ਕੁਝ ਹੋਇਆ, ਬੰਦਾ ਕਤਾਨੀਆ ਕਤਾਨੀਆ ਸ਼ਹਿਰ ਦੇ ਵਿੱਚ ਰਹਿੰਦਾ ਸੀ ਤੇ ਬੰਦਾ ਉਹ ਆਫਿਸ ਗਵਰਨਮੈਂਟ ਆਫਿਸ ਪਹੁੰਚ ਗਿਆ ਆ ਤੇ ਉੱਥੇ ਉਹਨੇ ਜਾ ਕੇ ਉਹਨੇ ਆਪਣੀ ਸਾਰੀ ਹੱਡ ਬੀਤੀ ਸੁਣਾਈ, ਮੇਰੇ ਨਾਲ ਕੀ ਕੁਝ ਹੋਇਆ। ਤੇ ਜਦੋਂ ਗਵਰਨਮੈਂਟ ਨੇ ਦੱਸਿਆ ਵੀ ਜਦੋਂ ਬੰਦਾ ਸਾਡੇ ਕੋਲ ਆਇਆ, ਉਹਦਾ ਚਿਹਰਾ ਪੀਲਾ ਸੀ ਤੇ ਉਹਦੀ ਅੱਖਾਂ ਵਿੱਚ ਇੰਨਾ ਕੁ ਡਰ ਸੀ ਤੇ ਉਹਦੇ ਚਿਹਰੇ ਤੋਂ ਬੇਬਸੀ ਪੂਰੀ ਝਲਕ ਰਹੀ ਸੀ ਤੇ ਬੰਦਾ ਕਿੰਨਾ ਕੁ ਹੀ ਬੇਬਸ ਸੀ ਤੇ ਇਹਤੇ ਕਿੰਨਾ ਜ਼ੁਲਮ ਹੋ ਰਿਹਾ ਆ। ਤੇ ਜਦੋਂ ਬੰਦਾ ਆਪਣੀ ਇਹ ਸਾਰੀ ਕਹਾਣੀ ਪੁਲਿਸ ਆਫੀਸਰਾਂ ਨੂੰ ਦੱਸ ਰਿਹਾ ਸੀ ਤੇ ਉਹਨੇ ਨਾਲ ਨਾਲ ਇਹ ਵੀ ਦੱਸਿਆ ਕਿ ਇਕੱਲਾ ਨਹੀਂ ਹੈਗਾ, ਉਹਦੇ ਨਾਲ ਘੱਟੋ ਘੱਟ ਤਿੰਨ ਹੋਰ ਮਜ਼ਦੂਰ ਵੀ ਹੈਗੇ ਜਿਨ੍ਹਾਂ ਦੇ ਨਾਲ ਇਹ ਸਭ ਕੁਝ ਧੱਕਾ ਹੋ ਰਿਹਾ ਆ। ਤੇ ਜਦੋਂ ਕਹਿੰਦੇ ਜਿਹੜਾ ਬੰਦਾ Italy ਦੇ ਵਿੱਚ ਜਿੰਨਾ ਧੱਕਾ ਹੋਇਆ, ਇਹ ਸਭ ਤੋਂ ਪਹਿਲਾਂ ਫਰਾਂਸ ਦੇ ਵਿੱਚ ਆਇਆ ਸੀਗਾ ਤੇ ਉੱਥੇ ਉਹਦੀ ਮੁਲਾਕਾਤ ਇੱਕ ਬਵੰਜਾ ਸਾਲਾ ਬੰਦੇ ਨਾਲ ਹੋਈ ਹੈ, ਜਿਹਨੂੰ ਹੁਣ ਗ੍ਰਿਫਤਾਰ ਕਰ ਲਿਆ ਗਿਆ ਆ। ਤੇ ਇਹ ਬੰਦਾ ਜਿਹਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਸ ਬੰਦੇ ਨੇ ਜਿਹੜਾ Italy ਲਿਆਂਦਾ ਬੰਦਾ ਤੇ ਉਹਨੂੰ ਆਪਣੀਆਂ ਗੱਲਾਂ ਦੇ ਵਿੱਚ ਉਲਝਾਇਆ ਤੇ ਉਹਨੇ Italy ਦੇ ਬਾਰੇ ਜਿਹਨੂੰ ਆਪਾਂ ਕਹਿੰਦੇ ਆ ਵੀ ਝੂਠ ਬੋਲਿਆ। ਝੂਠ ਕੀ ਬੋਲਿਆ? ਨੋ ਡਾਊਟ Italy ਦੇ ਵਿੱਚ ਖੇਤਾਂ ਦੇ ਵਿੱਚ ਬਹੁਤ ਪੈਸਾ ਲੋਕ ਕਮਾ ਰਹੇ ਆ, ਕਈ ਕਈ ਲੋਕ ਪੰਦਰਾਂ ਸੌ ਸੋਲਾਂ ਸੌ ਵੀ ਚੱਕ ਰਹੇ ਆ। ਸੋ ਜਿਹਦੇ ਇੱਕ ਪਾਸੇ ਸੱਚ ਵੀ, ਇੱਕ ਪਾਸੇ ਝੂਠ ਵੀ ਹੈਗਾ, ਕਾਲਾ ਸੱਚ ਵੀ ਹੈਗਾ। ਸੋ ਉਹਨੂੰ ਵੀ ਦੇਖਿਆ ਕਰੋ ਗਾਇਜ਼। ਕਮੈਂਟਾਂ ਦੇ ਵਿੱਚ ਹੁਣ ਤੁਸੀਂ ਪੈਂ ਪੂੰ ਨਾ ਕਰਨ ਲੱਗ ਜਿਓ, ਧਿਆਨ ਨਾਲ ਰਿਐਲਿਟੀ ਸੁਣਿਆ ਕਰੋ। ਜੇ ਤੁਹਾਨੂੰ ਕੋਈ ਸਹੀ ਮਾਲਕ ਮਿਲਿਆ, it means ਇਹ ਨਹੀਂ ਹੈ ਵੀ ਸਭ ਨੂੰ ਹੀ ਸਹੀ ਮਾਲਕ ਮਿਲਿਆ ਹੋਵੇ। ਬਹੁਤੇ ਲੋਕਾਂ ਨਾਲ ਅੱਜ ਵੀ, ਸਾਡੇ ਪੰਜਾਬੀ ਭੈਣ ਭਰਾਵਾਂ ਨਾਲ ਅੱਜ ਵੀ ਗਾਇਜ਼ ਧੱਕਾ ਹੁੰਦਾ ਪਿਆ ਆ, ਠੀਕ ਆ। ਤੇ ਜੇ ਕੋਈ ਕਹਿੰਦਾ ਨਾ ਮੇਰੇ ਨਾਲ ਧੱਕਾ ਹੁੰਦਾ ਆ, ਤੇ ਉਹ ਬੰਦੇ ਨੂੰ ਉਹਨੂੰ ਸੁਣਿਆ ਕਰੋ ਤੇ ਇਹ ਨਹੀਂ ਵੀ ਤੁਸੀਂ ਆਪਣੇ ਲੈਕਚਰ ਦੇ ਕੇ ਵਿਚਾਰੇ ਦਾ ਮੂੰਹ ਬੰਦ ਕਰਾ ਦਿਆ ਕਰੋ, ਨਹੀਂ ਤੂੰ ਝੂਠ ਬੋਲਦਾ, ਨਹੀਂ ਤੂੰ ਗਲਤ ਆ, ਤੇਰੇ 'ਚ ਕਮੀ ਆ। ਸੋ ਆਪਾਂ ਆਪਣੀ ਗੱਲ ਤੇ ਆਉਂਦੇ ਆ। ਸੋ ਜਿਹੜਾ ਬੰਦਾ ਇਹ ਬਵੰਜਾ ਸਾਲਾਂ ਦਾ ਮਿਲਿਆ ਹੈ, ਪਰ ਹੁਣ ਗਵਰਨਮੈਂਟ ਨੇ ਉਹਨੂੰ ਗ੍ਰਿਫਤਾਰ ਕਰ ਲਿਆ। ਇਹਨੇ ਇਹ ਕਿਹਾ ਸੀਗਾ ਵੀ Italy ਦੇ ਵਿੱਚ ਖੇਤਾਂ ਦੇ ਵਿੱਚ ਕੰਮ ਹੈਗਾ, ਉੱਥੇ ਪੈਸਾ ਬਹੁਤ ਆ, ਉੱਥੇ ਤੈਨੂੰ ਘੰਟੇ ਦੇ ਅਸੀਂ ਸੱਤ ਯੂਰੋ ਦੇਵਾਂਗੇ, ਅੱਠ ਯੂਰੋ ਦੇਵਾਂਗੇ, ਛੇ ਯੂਰੋ ਦੇਵਾਂਗੇ ਤੇ ਤੈਨੂੰ ਘਰ ਵੀ ਲੈ ਕੇ ਦੇਵਾਂਗੇ, ਚੰਗੀ ਤਰ੍ਹਾਂ ਤੇਰੀ ਲਾਈਫ ਹੋਊਗੀ, ਹੈ ਨਾ, ਵੀ ਤੈਨੂੰ ਗੱਡੀਆਂ, ਕਾਰ, ਐਸ਼ੋ ਆਰਾਮ, ਤੈਨੂੰ ਸਭ ਕੁਝ ਮਿਲੂਗਾ Italy ਦੇ ਵਿੱਚ। ਤੇ ਬੰਦਾ ਕੀ ਸੀਗਾ, ਓਬਵੀਅਸਲੀ ਹਰੇਕ ਉਹ ਬੰਦਾ ਇੱਦਾਂ ਗੱਲਾਂ ਦੇ ਵਿੱਚ ਆ ਕੇ ਤੇ ਉਹ ਬੰਦਾ ਵੀ ਇਸੇ ਤਰੀਕੇ ਦੇ ਨਾਲ Italy ਦੇ ਵਿੱਚ ਆ ਗਿਆ। ਤੇ ਜਿਹੜਾ ਮਜ਼ਦੂਰ ਸੀ ਉਹਨੂੰ ਕਤਾਨੀਆਂ ਦੇ ਵਿੱਚ ਉਹ ਬੰਦਾ ਲੈ ਕੇ ਆ ਗਿਆ, ਠੀਕ ਹੈ, Italy ਦੇ ਸ਼ਹਿਰ ਕਤਾਨੀਆਂ ਦੇ ਵਿੱਚ। ਤੇ ਉਹਨੇ ਸੋਚਿਆ ਵੀ ਚਲੋ ਹੁਣ ਮੇਰੀ ਜ਼ਿੰਦਗੀ ਸੁਧਰ ਜਾਊਗੀ, ਪਰ ਜਦੋਂ ਉਹ ਉਸ ਜਗ੍ਹਾ ਉਤਰਿਆ ਤੇ ਉਸਨੂੰ ਸਮਝ ਆ ਗਿਆ ਕਿ ਉਹ ਹੁਣ ਫਸ ਗਿਆ ਹੈ, ਲਿਟਰਲੀ ਫਸ ਗਿਆ। ਤੇ ਉਸਨੂੰ ਇੱਕ ਚੁਰੰਜਾ ਸਾਲਾ ਮਾਲਕ ਦੇ ਫਾਰਮ ਦੇ ਵਿੱਚ ਲਿਆਂਦਾ ਗਿਆ ਤੇ ਉੱਥੇ ਕੰਮ ਤੇ ਲਾ ਦਿੱਤਾ ਗਿਆ। ਕਾਨੂੰਨੀ ਤੌਰ ਤੇ ਜਿਹੜੀ ਆਪਾਂ ਕਹਿੰਦੇ ਆ ਵੀ ਤਨਖਾਹ ਹੈ ਜਿਹੜੀ ਸਰਕਾਰ ਨੇ ਕਹੀ ਆ, ਸੱਤ ਯੂਰੋ ਤੋਂ ਲੈ ਕੇ ਨੌ ਯੂਰੋ ਪਰ ਆਵਰਸ, ਪ੍ਰਤੀ ਘੰਟਾ ਹੈਗੀ ਆ, ਪਰ ਉਸ ਬੰਦੇ ਨੂੰ ਉੱਥੇ ਕੀ ਮਿਲਦਾ ਸੀਗਾ? ਡੇ ਇੱਕ ਯੂਰੋ ਛੱਬੀ ਸੈਂਟ ਪ੍ਰਤੀ ਘੰਟੇ ਦੇ ਮਿਲਦੇ ਸੀ। ਜਿੱਥੇ ਅਸੀਂ ਸੱਤ ਯੂਰੋ ਵੀ ਲੈ ਕੇ ਕਹਿ ਦਿੰਦੇ ਸਾਨੂੰ ਥੋੜ੍ਹੇ ਆ, ਅਸੀਂ ਸਾਢੇ ਸੱਤ ਲੈ ਕੇ ਕਹਿ ਦਿੰਦੇ ਸਾਨੂੰ ਥੋੜ੍ਹੇ, ਕਈ ਦਸ ਵੀ ਲੈਂਦੇ, ਉਹ ਵੀ ਕਹਿ ਦਿੰਦੇ ਅਸੀਂ ਥੋੜ੍ਹੇ ਆ। ਤੇ ਉਹ ਬੰਦੇ ਦਾ ਗਾਇਸ ਸਬਰ ਦੇਖੋ, ਇੱਕ ਘੰਟੇ ਦੇ ਇਹ ਇੱਕ ਯੂਰੋ ਛੱਬੀ ਸੈਂਟ ਲੈਂਦਾ ਸੀਗਾ।
ਤੇ ਚੌਦਾਂ ਘੰਟੇ ਰੋਜ਼ ਕੰਮ ਕਰਦਾ ਸੀਗਾ। ਉਹਨੂੰ ਕੋਈ ਛੁੱਟੀ ਨਹੀਂ ਸੀ ਉੱਥੇ ਦਿੱਤੀ ਜਾਂਦੀ, ਨਾ ਕੋਈ ਉਹਦੀ ਤਨਖਾਹ ਸੀ ਵੀ ਵੀ ਉਹਨੂੰ ਦਿੱਤੀ ਜਾਂਦੀ ਸੀ ਹਰੇ ਹਰੇਕ ਮਹੀਨੇ ਦੇ ਮਹੀਨੇ, ਤੇ ਨਾ ਉਹਦੀ ਕੋਈ ਇੰਸ਼ੋਰੈਂਸ ਸੀ, ਕੁਛ ਵੀ ਨਹੀਂ ਸੀਗਾ ਉਸ ਬੰਦੇ ਦੇ ਕੋਲ। ਜੋ ਹਾਲਾਤ ਮਜ਼ਦੂਰਾਂ ਨੂੰ ਦਿੱਤੇ ਗਏ ਸੀਗੇ, ਬਹੁਤ ਹੀ ਦਿਲ ਦਹਿਲਾ ਦੇਣ ਵਾਲੇ ਸੀਗੇ। ਤੇ ਅੱਖਾਂ ਕਹਿੰਦੇ ਗੌਰਮੈਂਟ ਦੀਆਂ ਉਦੋਂ ਖੁੱਲ੍ਹੀਆਂ ਜਦੋਂ ਇਹ ਸਾਰੇ ਕੇਸ ਦੀ ਜਾਂਚ ਕੀਤੀ ਗਈ ਸਰਕਾਰ ਦੇ ਵੱਲੋਂ। ਤੇ ਜਦੋਂ ਜਾਂਚ ਕੀਤੀ ਗਈ, ਜਾਂਚ ਦੇ ਵਿੱਚ ਸਰਕਾਰ ਨੇ ਇਹ ਪਾਇਆ ਵੀ ਜਿੱਥੇ ਉਹਨਾਂ ਮਜ਼ਦੂਰਾਂ ਨੂੰ ਰੱਖਿਆ ਗਿਆ ਸੀਗਾ, ਉਹਨਾਂ ਨੂੰ ਰਿਹਾਇਸ਼ ਦਿੱਤੀ ਗਈ ਸੀ, ਇੱਕ ਖੰਡਰ ਇਮਾਰਤ ਸੀ, ਕੰਧਾਂ ਉਹਦੀਆਂ ਟੁੱਟੀਆਂ ਹੋਈਆਂ ਸੀ ਤੇ ਜਾਨਵਰਾਂ ਦੇ ਚਾਰਾ ਜਿੱਥੇ ਆਪਾਂ ਰੱਖਿਆ ਹੁੰਦਾ ਆ, ਖੇਤਾਂ ਦੇ ਵਿੱਚ ਕੰਮ ਕਰਦਾ ਸੀ, ਖੇਤਾਂ ਦੇ ਵਿੱਚ ਜਾਨਵਰ ਹੁੰਦੇ ਹੁੰਦੇ ਆ, ਤੇ ਜਾਨਵਰਾਂ ਦੇ ਚਾਰੇ ਦੇ ਨਾਲ ਹੀ ਉਹਨਾਂ ਨੂੰ ਇੱਕ ਰਿਹਾਇਸ਼ ਦਿੱਤੀ ਹੋਈ ਸੀਗੀ। ਤੇ ਕਹਿੰਦੇ ਉਹਦੇ ਚੂਹੇ, ਕੀੜੇ, ਪਤਾ ਨਹੀਂ ਕੀ ਕੀ ਕਹਿੰਦੇ ਉੱਥੇ, ਮਤਲਬ ਆਪਾਂ ਕਹਿੰਦੇ ਆਪਾਂ ਜਾਨਵਰ ਨੂੰ ਵਿੱਚ ਰੱਖੀਏ, ਉਹ ਵੀ ਉੱਥੇ ਰਹਿਣਾ ਚਾਹੇ ਜਿੱਥੇ ਉਹ ਉਹਨੇ ਇਨਸਾਨ ਨੂੰ ਰੱਖਿਆ ਹੋਇਆ ਸੀਗਾ, ਤਿੰਨੇ ਮਜ਼ਦੂਰਾਂ ਨੂੰ। ਤੇ ਉੱਥੇ ਨਾ ਕੋਈ ਟੋਇਲਟ ਸੀ, ਨਾ ਕਹਿੰਦੇ ਗਰਮ ਪਾਣੀ ਸੀ, ਨਾ ਕੋਈ ਹੀਟਿੰਗ ਦਾ ਪ੍ਰਬੰਧ ਸੀਗਾ। ਕਹਿਣ ਦਾ ਭਾਵ ਇਹ ਵੀ ਬਦ ਤੋਂ ਬਦਤਰ ਉਸ ਬੰਦੇ ਨੂੰ ਲਾਈਫ ਦਿੱਤੀ ਹੋਈ ਸੀਗੀ। ਹੱਦ ਇਸ ਮਾਲਕ ਨੇ ਉਦੋਂ ਕਰ ਦਿੱਤੀ ਜਦੋਂ ਇਹ ਮਜ਼ਦੂਰ ਦੇ ਕਹਿੰਦੇ ਗਲ ਦੇ ਵਿੱਚ ਇਨਫੈਕਸ਼ਨ ਹੋ ਗਈ ਤੇ ਮਾਲਕ ਨੇ ਉਹਨੂੰ ਮੈਡੀਕਲ ਐਮਰਜੈਂਸੀ ਦੇ ਵਿੱਚ ਨਹੀਂ ਮਾਲਕ ਲੈ ਕੇ ਗਿਆ। ਤੇ ਇਸੇ ਮਾਲਕ ਨੇ ਕੀ ਕੀਤਾ ਉਸ ਬੰਦੇ ਦੇ ਨਾਲ? ਉਹਨੇ ਆਪੇ ਇੱਕ ਸੂਈ ਲਈ, ਸਧਾਰਨ ਜਿਹੀ ਸੂਈ ਲਈ ਤੇ ਉਹਦੇ ਗਲ ਦੇ ਵਿੱਚ ਕਹਿੰਦੇ ਇੱਕ ਛੇਦ ਕਰ ਦਿੱਤਾ। ਤੇ ਨਾ ਕੋਈ, ਤੁਸੀਂ ਆਪ ਮਾੜਾ ਜਿਹਾ ਸੋਚ ਕੇ ਦੇਖੋ ਤੇ ਬੰਦੇ ਨੂੰ ਕਿੰਨੀ ਦਰਿੰਦਗੀ ਦੇ ਨਾਲ ਉਸ ਬੰਦੇ ਦੇ ਨਾਲ ਇਹਨੇ ਗਲ ਦੇ ਵਿੱਚ ਸੂਈ ਮਾਰੀ ਹੋਊਗੀ ਤੇ ਉਸ ਬੰਦੇ ਨੂੰ ਟੌਰਚਰ ਕੀਤਾ ਹੋਊਗਾ, ਹੈ ਨਾ। ਤੇ ਉਹਨੂੰ ਕੋਈ ਹਸਪੀਟਲ ਨਹੀਂ ਲੈ ਕੇ ਗਿਆ, ਗਵਰਨਮੈਂਟ ਨੇ ਕਿਹਾ ਉਹਨੂੰ ਕੁਛ ਨਹੀਂ ਲੈ ਕੇ, ਕਿਤੇ ਨਹੀਂ ਲੈ ਕੇ ਗਿਆ ਹੈਗਾ। ਸੋ ਇੱਕ ਵਾਰੀ ਮੇਰੀ ਮੈਂ ਤੁਹਾਨੂੰ ਫਿਰ ਰਿਪੀਟ ਕਰ ਦੇਵਾਂ, ਇਹ ਖਬਰ ਤੁਸੀਂ ਸਤਾਨੀਰੀ ਇਨ ਇਤਾਲੀਆ ਦੇ ਵਿੱਚ ਜਾ ਕੇ ਪੜ੍ਹ ਸਕਦੇ ਆ। ਬਾਰ-ਬਾਰ ਮੈਨੂੰ ਇੱਥੇ ਕਮੈਂਟਾਂ ਦੇ ਵਿੱਚ ਤੇ ਲੈਕਚਰ ਨਾ ਦਿਓ ਕਿ ਤੂੰ ਆਪਣੇ ਕੋਲੋਂ ਕਹਿ ਰਹੀ ਆ। ਮੈਂ ਬਾਰ-ਬਾਰ ਫਿਰ ਰਿਪੀਟ ਕਰ ਦਵਾਂ ਕਰ ਦੇਵਾਂ, ਸਤਾਨੀਰੀ ਇਨ ਇਤਾਲੀਆ ਤੇ ਜਾ ਕੇ ਖਬਰ ਤੁਸੀਂ ਰੀਸੈਂਟਲੀ ਪੜ੍ਹ ਰਹੇ ਆ। ਅੱਜ ਹੈਗੀ ਅਠਾਰਾਂ ਨਵੰਬਰ, ਇਹ ਸਤਾਰਾਂ ਨਵੰਬਰ ਦੀ ਖਬਰ ਹੈਗੀ, ਜਾ ਕੇ ਦੇਖ ਲਿਓ। ਤੇ ਉਸ ਤੋਂ ਬਾਅਦ ਕਹਿੰਦੇ ਕੀ ਹੋਇਆ ਵੀ ਇਸ ਮਾਲਕ ਨੇ ਇੱਥੇ ਹੀ ਹੱਦ ਨਹੀਂ ਕੀਤੀ ਤੇ ਇਸ ਮਾਲਕ ਨੇ ਇੱਕ ਕਹਿੰਦੇ ਕਿ ਇਸੇ ਕੇਸ ਦੇ ਵਿੱਚ ਇੱਕ ਹੋਰ ਕਾਲੀ ਸੱਚਾਈ ਆਈ ਆ। ਉਹ ਕਿਹੜੀ ਸੱਚਾਈ ਆ? ਜਾਨਵਰਾਂ ਦੇ ਨਾਲ ਇਹ ਮਾਲਕ ਬੇਰਹਿਮੀ ਕਰਦਾ ਸੀਗਾ। ਕਿੱਦਾਂ ਕਰਦਾ ਸੀ? ਮਜ਼ਦੂਰਾਂ ਨੂੰ ਡਰਾਉਂਦਾ ਸੀਗਾ। ਜਿਹੜੇ ਤਿੰਨ ਮਜ਼ਦੂਰ ਇਹਦੇ ਕੰਮ ਕਰਦੇ ਸੀ, ਉਹਨਾਂ ਨੂੰ ਡਰਾਉਂਦਾ ਸੀਗਾ। ਕਿੱਦਾਂ ਡਰਾਉਂਦਾ ਸੀਗਾ? ਕੁੱਤਿਆਂ ਨੂੰ ਲਾਠੀ ਦੇ ਨਾਲ ਕੁੱਟਦਾ ਸੀਗਾ, ਮਜ਼ਦੂਰਾਂ ਦੇ ਸਾਹਮਣੇ ਜਾਨਵਰਾਂ ਨੂੰ ਤੜਫਾਉਂਦਾ ਸੀ। ਤੇ ਇੱਕ ਘਟਨਾ ਹੋਰ ਵੀ ਆਈ ਆ ਕਿ ਇਸ ਮਾਲਕ ਨੇ ਇੱਕ ਜ਼ਖਮੀ ਕੁੱਤੇ ਨੂੰ ਕਾਰ ਦੇ ਨਾਲ ਬੰਨ੍ਹ ਕੇ ਘਸੀਟਿਆ ਤੇ ਵੀ ਲੋ ਮਜ਼ਦੂਰ ਨੂੰ ਡਰਾਉਣ ਦੇ ਲਈ ਵੀ ਮੈਂ ਕਿੰਨਾ ਕੁ ਦਰਿੰਦਾ, ਮੈਂ ਕਿੱਥੇ ਤੱਕ ਡਿੱਗ ਸਕਦਾ ਹਾਂ। ਹੁਣ ਇਸ ਕਹਾਣੀ ਦੇ ਵਿੱਚ ਇੱਕ ਹੋਰ ਨਵਾਂ ਮੋੜ ਆ ਜਾਂਦਾ ਹੈ। ਉਹ ਹੈਗਾ ਇਸ ਫਾਰਮ ਦਾ ਜਿਹੜਾ ਗਾਰਡ ਸੀਗਾ, ਜਿਹੜਾ ਰਖਵਾਲੀ ਕਰਦਾ ਸੀ ਨਾ ਮਜ਼ਦੂਰਾਂ ਦੀ ਵੀ ਮਜ਼ਦੂਰ ਕਿਤੇ ਭੱਜਣ ਨਾ, ਇਸ ਬੰਦੇ ਨੂੰ ਵੀ ਗ੍ਰਿਫਤਾਰ ਕਰ ਲਿਆ ਹੈ। ਇਹਦੀ ਉਮਰ ਹੈਗੀ ਛਪੰਜਾ ਸਾਲਾਂ ਦੀ, ਜਿਹਨੂੰ ਗਾਰਡ ਕਹਿੰਦੇ ਹੈ ਨਾ। ਵੀ ਇਹ ਕੀ ਕਰਦਾ ਸੀ? ਮਜ਼ਦੂਰ, ਜਿਹੜੇ ਤਿੰਨ ਮਜ਼ਦੂਰ ਸੀਗੇ, ਇਹਨਾਂ ਨੂੰ ਭੱਜਣ ਨਹੀਂ ਸੀ ਦਿੰਦਾ, ਇਹਨਾਂ ਤੇ ਪੂਰੀ ਨਿਗਰਾਨੀ ਰੱਖਦਾ ਸੀ, ਇਹਨਾਂ ਨੂੰ ਮਾਰਦਾ ਕੁੱਟਦਾ ਵੀ ਸੀਗਾ। ਤੇ ਇਸ ਫਾਰਮ ਨੂੰ ਕਹਿੰਦੇ ਕਿ ਜੇਲ੍ਹ ਦੀ ਤਰ੍ਹਾਂ ਉਹਨੇ ਬਣਾਇਆ ਹੋਇਆ ਸੀਗਾ।
ਪਰ ਇੰਨਾ ਕੁਝ ਹੋਣ ਦੇ ਬਾਵਜੂਦ ਵੀ Italy ਦੀ ਗਵਰਨਮੈਂਟ ਸੱਚ ਨੂੰ ਸੱਚ ਕਹਿੰਦੀ ਹੈ, ਝੂਠ ਨੂੰ ਝੂਠ ਕਹਿੰਦੀ ਹੈ। ਤੇ ਜਦੋਂ ਇਹ ਸਰਕਾਰ ਨੂੰ ਪਤਾ ਲੱਗਿਆ, ਆਫੀਸਰਾਂ ਤੱਕ ਇਹ ਗੱਲ ਪਹੁੰਚੀ, ਮਜ਼ਦੂਰ ਨੇ ਆਪਣੇ ਜਾ ਕੇ ਹਾਲਾਤ ਦੱਸੇ, ਇੱਕ ਦਿਨ ਹਿੰਮਤ ਜੁਟਾਈ ਗਿਆ ਪੁਲਿਸ ਪੁਲਿਸ ਦੇ ਕੋਲ, ਸਭ ਕੁਝ ਉਹਨੇ ਦੱਸਿਆ ਤੇ ਪੁਲਿਸ ਨੇ ਜਦ ਹੀ ਐਕਸ਼ਨ ਲਿਆ। ਉਹਨਾਂ ਨੇ ਕੀ ਕੀਤਾ, ਜਿਹੜਾ ਇਹ ਸਾਰਾ ਫਾਰਮ ਸੀ, ਉਹਨਾਂ ਨੇ ਇੱਥੇ ਇਨਵੈਸਟੀਗੇਸ਼ਨ ਕਰਨੀ ਸ਼ੁਰੂ ਕਰ ਦਿੱਤੀ ਤੇ ਹਿਡਨ ਕੈਮਰੇ ਲਗਾਏ ਤੇ ਸਾਰਾ ਕੁਝ ਉਹਨਾਂ ਨੇ ਦੇਖਿਆ। ਫਿਰ ਜਦੋਂ ਉਹਨਾਂ ਨੂੰ ਸਾਰਾ ਕੁਝ ਉਹਨਾਂ ਦੇ ਕੈਮਰਿਆਂ ਦੇ ਵਿੱਚ ਰਿਕਾਰਡ ਹੋ ਗਿਆ, ਤਾਂ ਹੀ ਕੋਰਟ ਦੇ ਵਿੱਚ ਜਾ ਕੇ ਦਿਖਾਣਗੇ। ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਫਾਰਮ ਤੇ ਰੇਡ ਕੀਤੀ, ਸਾਰਾ ਜਿੱਥੇ ਰਹਿੰਦੇ ਸੀਗੇ ਸਾਰਾ ਕੁਝ ਉਹਨਾਂ ਨੇ ਦੇਖਿਆ, ਕਿੱਦਾਂ ਜਾਨਵਰਾਂ ਵਾਂਗ ਰੱਖਦੇ ਸੀ ਤਨਖਾਹ। ਤੇ ਸਾਰੇ ਜਿਹੜੇ ਇਸ ਕੇਸ ਦੇ ਵਿੱਚ ਜਿਹੜੇ ਤਿੰਨ ਦੋਸ਼ੀ ਸੀਗੇ, ਉਹਨਾਂ ਨੂੰ ਅਰੈਸਟ ਵੀ ਕਰ ਲਿਆ ਆ। ਇੱਕ ਦੀ ਉਮਰ ਹੈਗੀ ਬਵੰਜਾ ਸਾਲਾਂ ਦੀ। ਇਹ ਬਵੰਜਾ ਸਾਲਾ ਉਹ ਦਰਿੰਦਾ ਸੀਗਾ ਜਿਹੜਾ ਇਹ ਇਹਨਾਂ ਇਹਨਾਂ ਵਿਚਾਰੇ ਮਜ਼ਦੂਰਾਂ ਨੂੰ ਭਰਤੀ ਕਰ ਮਤਲਬ ਇੱਥੇ ਲੈ ਕੇ ਆਇਆ ਸੀਗਾ, ਠੀਕ ਆ। ਇੱਕ ਦੂਜਾ ਸੀਗਾ ਚੁਰੰਜਾ ਸਾਲ ਦਾ, ਜਿਹੜਾ ਮਾਲਕ ਸੀਗਾ ਫਾਰਮ ਦਾ। ਤੀਜਾ ਤੀਜਾ ਸੀਗਾ ਛਪੰਜਾ ਸਾਲ ਦਾ, ਜਿਹੜਾ ਇੱਥੇ ਦਾ ਗਾਰਡ ਸੀਗਾ, ਜਿਹੜਾ ਰਖਵਾਲੀ ਕਰਦਾ ਸੀ। ਇਕੱਲੀ ਜਿਹੜੀ ਮੈਂ ਅੱਜ ਇਹ Real Story ਦੱਸਦੀ ਆ, ਇਕੱਲੀ ਖੇਤੀਬਾੜੀ ਸੈਕਟਰ ਦੀ ਨਹੀਂ ਹੈਗੀ, ਇੱਦਾਂ ਦੇ ਹੋਰ ਵੀ ਬਹੁਤ ਸੈਕਟਰਾਂ ਦੇ ਵਿੱਚ ਬਹੁਤ ਲੋਕਾਂ ਦੇ ਨਾਲ ਧੱਕਾ ਹੁੰਦਾ ਹੈ। ਸੋ ਜੇ ਕਿਸੇ ਪੰਜਾਬੀ ਭੈਣ ਭਰਾ ਦੇ ਨਾਲ ਧੱਕਾ ਹੁੰਦਾ ਗਾਇਜ਼, ਉਹਦੇ ਨਾਲ ਖੜਿਆ ਕਰੋ। ਜੇ ਅਸੀਂ ਪੰਜਾਬੀ ਪੰਜਾਬੀ ਦੇ ਕੰਮ ਨਹੀਂ ਆਵਾਂਗੇ ਤਾਂ ਹੋਰ ਕੌਣ ਆਊਗਾ? ਡਰਿਆ ਨਾ ਕਰੋ, ਆਪਣੀ ਆਵਾਜ਼ ਉਠਾਇਆ ਕਰੋ। ਜੇ ਤੁਹਾਨੂੰ ਤਨਖਾਹ ਘੱਟ ਮਿਲਦੀ ਆ, ਉੱਤੇ ਸਾਰੇ ਰਲ ਕੇ ਇਕੱਠ ਕਰੋ ਵੀ ਨਹੀਂ, ਅਸੀਂ ਇੰਨੀ ਤਨਖਾਹ ਨਹੀਂ, ਅਸੀਂ ਇੰਨੀ ਤਨਖਾਹ ਲੈਣੀ ਆ। ਪੇਪਰਾਂ ਨੂੰ ਲੈ ਕੇ ਪਹਿਲ ਕਰਿਆ ਕਰੋ, ਹਰੇਕ ਚੀਜ਼ ਨੂੰ ਲੈ ਕੇ ਪਹਿਲ ਕਰਿਆ ਕਰੋ। ਸੋ ਜਿਨ੍ਹਾਂ ਨੇ ਵੀ ਖਬਰ ਪੜ੍ਹਨੀ ਆ, ਜਾ ਕੇ ਪੜ੍ਹ ਸਕਦੇ ਸਤਾਨੀਰੀ ਇਨ ਇਤਾਲੀਆ ਤੇ। ਸੋ ਅੱਜ ਦੀ ਖਬਰ ਇੰਨੀ ਸੀਗੀ ਗਾਇਜ਼, ਇਹਨੂੰ ਵੱਧ ਤੋਂ ਵੱਧ ਜਿੰਨਾ ਹੋ ਸਕੇ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਆਪਣੇ ਜ਼ਰੂਰ ਰਾਏ ਦਿਓ ਵੀ ਤੁਸੀਂ ਕਿੱਥੇ ਕੰਮ ਕਰਦੇ ਆ, ਤੁਹਾਨੂੰ ਕਿੰਨੀ ਤਨਖਾਹ ਦਿੱਤੀ ਹੈ, ਜਾਂ ਤੁਹਾਡੇ ਮਾਲਕ ਤੁਹਾਡੇ ਨਾਲ ਧੱਕਾ ਕਰਦੇ ਆ, ਕੀ ਕਰਦੇ ਆ, ਕਿੰਨੇ ਤੁਹਾਨੂੰ ਸੈਲਰੀ ਦਿੰਦੇ ਆ, ਤੁਹਾਡੇ ਪੇਪਰ ਨਹੀਂ ਬਣਾਉਂਦੇ। ਹਰੇਕ ਚੀਜ਼ ਗਾਇਜ਼ ਕਮੈਂਟ ਵਿੱਚ ਦੱਸ ਸਕਦੇ ਆ ਤੇ ਤੁਸੀਂ ਇਹਦਾ ਸੋਲਿਊਸ਼ਨ ਕਿੱਦਾਂ ਕੱਢਿਆ ਉਹ ਵੀ ਜ਼ਰੂਰ ਦੱਸਿਓ, ਤਾਂ ਕਿ ਬਾਕੀ ਭੈਣ ਭਰਾਵਾਂ ਨੂੰ ਵੀ ਹਿੰਮਤ ਹੋਵੇ, ਉਹ ਵੀ ਇਹ ਸੋਲਿਊਸ਼ਨ ਆਪਣੇ ਆਪ ਕੱਢ ਸਕਣ। ਆਪਣੀ ਜ਼ਰੂਰ ਪਲੀਜ਼ ਰਿਐਲਿਟੀ ਦੱਸਿਓ, ਸਟੋਰੀ ਦੱਸਿਓ ਕਮੈਂਟ ਦੇ ਵਿੱਚ। ਸਤਿ ਸ੍ਰੀ ਅਕਾਲ ਜੀ ਤੁਹਾਡਾ ਸਾਰਿਆਂ ਦਾ, ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨੈਕਸਟ ਵੀਡੀਓ ਦੇ ਵਿੱਚ। ਸੋ ਇਟਾਲੀਅਨ ਦੀ ਕਲਾਸ ਆ ਗਈ ਆ ਤੇ ਉਹ ਵੀ ਜਾ ਕੇ ਜ਼ਰੂਰ ਦੇਖਿਓ, ਸ਼ਾਮ ਨੂੰ ਆ ਜਾਣੀ ਤੇ ਦੋ ਤਿੰਨ ਘੰਟਿਆਂ ਬਾਅਦ ਉਹ ਵੀ ਚੜ੍ਹ ਜਾਣੀ ਆ। ਸੋ ਇਟਾਲੀਅਨ ਦੀ ਨੈਕਸਟ ਕਲਾਸ ਹੈ ਕਲਾਸ ਪੰਦਰਵੀਂ, ਉਹ ਵੀ ਜ਼ਰੂਰ ਦੇਖਿਓ। ਸਤਿ ਸ੍ਰੀ ਅਕਾਲ ਜੀ।